ਪੁਲਿਸ ਹਿਰਾਸਤ ਵਿੱਚ ਖੜੇ ਇਹ ਨੌਜਵਾਨ ਬੰਬੀਹਾ ਗੈਂਗ ਦੇ ਗੁਰਗੇ ਨੇ ਜਿਨ੍ਹਾਂ ਨੂੰ ਮੋਗਾ ਧਰਮਕੋਟ ਪੁਲਿਸ ਨੇ ਭਾਰੀ ਅਸਲੇ ਦੇ ਨਾਲ ਕਾਬੂ ਕੀਤਾ ਹੈ ਪੁਲਿਸ ਨੇ ਇਹਨਾਂ ਦੇ ਕੋਲੋਂ 3,20,000 ਰੁਪਏ ਇੱਕ ਸਕੋਰਪਿਓ ਕਾਰ ਇੱਕ ਬੱਤੀ ਬੋਰ ਦਾ ਰਿਵੋਲਵਰ 6 ਰਾਉਂਡ ਜਿੰਦਾ ਕਾਰਤੂਸ ਅਤੇ 3 ਮੋਬਾਈਲ ਬਰਾਮਦ ਕੀਤੇ ਨੇ ਪੁਲਿਸ ਮੁਤਾਬਕ ਉਕਤ ਮੁਲਜ਼ਮ ਸੰਦੀਪ ਸਿੰਘ ਵਾਸੀ ਅਰਨੀਵਾਲਾ ਧਰਮਕੋਟ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਫਿਰੋਤੀ ਮੰਗ ਰਿਹਾ ਸਨ ਤੇ ਫਿਰੋਤੀ ਨਾ ਦੇਣ ਦੀ ਸੂਰਤ ਵਿੱਚ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਸਨ ਸ਼ਿਕਾਇਤ ਮਿਲਨ ਤੇ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਨ ਲਈ ਜਾਲ ਵਿਛਾਇਆ ਤੇ ਗ੍ਰਿਫਤਾਰ ਕਰ ਲਿਆ ਇੱਕ ਧਰਮਕੋਟ ਥਾਣੇ ਦੇ ਵਿੱਚ ਇੱਕ ਐਫਆਈ ਆਰ ਦਰਜ ਕੀਤੀ ਗਈ ਹੈ 1 ਅਪ੍ਰੈਲ ਨੂੰ ਜਿਹਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇੱਕ ਸਪੋਰਸ਼ਨ ਦੀ ਕਾਲ ਫੋਰਮ ਤੋਂ ਆਈ ਸੀ ਅੰਮੀ ਵਾਲਾ ਪਿੰਡ ਦੇ ਰਹਿਣ ਵਾਲੇ ਸੀਗੇ ਜਿਹੜੇ ਮੁਦਈ ਹੋਏ ਨੇ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹਦੇ ਵਿੱਚ ਵੀ ਇੱਕ ਫੋਰਮ ਦੇ ਵਿੱਚ ਬੈਠਾ ਕਰਨ ਦੇ ਵਿੱਚ ਬੈਠਾ ਹੋਇਆ ਹਰਮਨ ਨਾਮ ਦਾ ਅਕਿਊਜ਼ ਜਿਹੜਾ ਹੈਗਾ ਉਹ ਵੈਰੀਫਾਈ ਹੋਇਆ ਹੈਗਾ ਜਿਹਦੇ ਵੱਲੋਂ ਇੱਕ ਕਾਲ ਰਿਜਿਸਟਰ ਕੀਤੀ ਗਈ ਸੀ ਇਸ ਤੋਂ ਇਲਾਵਾ ਇਹਨੇ ਫਿਰੂਜ਼ਪੁਰ ਦਾ ਇੱਕ ਬੰਦਾ ਨਵਦੀਪ ਵੀ ਰਹੇਗਾ ਉਹਦੀ ਵੀ ਕਿਲਾਈ ਕੀਤੀ ਪੈਸੇ ਕਲੈਕਟ ਕਰਨਾ ਟੋਟਲ ਡਿਮਾਂਡ ਜਿਹੜੀ ਹੈਗੀ 3 ਲੱਖ ਰੁਪਏ ਦੀ ਸੀ ਪਰ ਇਹਨਾਂ ਨੇ 20000 ਰੁਪਏ ਦਿੱਤਾ ਸੀਗਾ ਪਹਿਲੀ ਗ੍ਰਾਮ ਆਪਣਾ 20000 ਰੁਪਏ ਕਲੈਕਟ ਕਰਕੇ ਜਦੋਂ ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਅਸੀਂ ਉਹ ਪ੍ਰੋਬਲਮ ਕੀਤਾ ਪ੍ਰੋਬਲਮ ਕਰਕੇ ਜਿਹੜੇ ਨੋਟ ਉਹਨਾਂ ਨੇ ਦਿੱਤੇ ਸੀਗੇ ਉਹੀ ਨੋਟ ਰਹਿ ਗਏ ਦੇ ਕੋਲ ਬਰਾਬਰ ਦੀ ਹੈ ਇਸ ਤੋਂ ਇਲਾਵਾ ਦੇ ਕੋਲ ਇੱਕ ਬੱਤੀ ਮੂਰ ਦਾ ਰਿਵੋਲਵਰ ਮਿਲਿਆ ਹੈ 6 ਰਾਊਂਡ ਗੋਹਿਆ ਨਹੀਂ ਮਿਲਿਆ ਹੈ ਤੇ ਇੱਕ ਸਕੌਟੀ ਵੀ ਵੱਟੀ ਮਿਲੀ ਹੈ ਹਾਂ ਇਹ ਇਨਫੀਸ਼ਪਾਰ ਕਰ ਰਹੀ ਹੈਗੀ ਹੈ ਵੀ ਵਿਪਨ ਜਿਹੜਾ ਹੈਗਾ ਉਹ ਇਹਦੇ ਪਾਸ ਇਹਦੇ ਉੱਪਰ ਕਾਫੀ ਕਿੰਨੀ ਹਿਸਟਰੀ ਹੈ ਦੀ ਇਹ ਪਹਿਲੇ ਵੀ ਖਰਚਾ ਇਨਫੀ ਸੈਕਟਰ ਦਾ ਹੋਇਆ ਹੈ ਤੇ ਇਹਦੇ ਉੱਪਰ ਤਕਨੀਸ਼ ਅਰਬ ਜੀ ਨੂੰ ਸਮੋ ਆਪਣਾ ਕਾਫੀ ਮੀਡੀਆ 'ਤੇ ਲੱਗ ਚੁੱਕਿਆ ਹੈ ਇਸ ਇਸ਼ੂ ਤੇ ਕਿ ਜਲਦੀ ਹੀ ਹੋਵੇ ਇਸ ਬਾਰੇ ਵੀ ਸਰ ਸਰਕਾਰ ਵੀ ਵੱਡੀ ਜਿਹੜੀ ਚੋਰੀ ਦੀ ਹੈ ਜੇ ਇਹਨਾਂ ਦੀ ਆਪਦੀ ਹੈ ਜਿਹੜੇ ਬੰਦੇ ਅਰੇਸਟ ਆ ਅੱਜ ਤੱਕ ਇਹ ਇਹਨਾਂ ਦੀ ਆਪਦੀ ਸਾਹਮਣੇ ਆਈ ਚੋਰੀ ਇਹ ਫਿਰ ਉਸ ਤੋਂ ਇਸ ਸਟ੍ਰੋਕਸਨ ਸੰਬੰਧੀ ਇਹ ਵੀ ਕਾਫੀ ਲੋਕਲ ਪ੍ਰੈਸ ਆ ਰਿਹਾ ਹੈ ਇਸ ਵਿੱਚ ਹੋਰ ਵੀ ਆ ਰਹੀਆਂ ਜੀ ਕਿੰਨੀਆਂ ਕਿ ਲੋਕਾਂ ਨੇ ਤੁਹਾਨੂੰ ਕੋਮਪਲੇਂਟ ਕੀਤੀ ਹੁਣ ਤੱਕ ਸਾਡੇ ਪਾਸ ਇਸ ਕੇਸ ਦੇ ਉੱਪਰ ਜਿੰਨੀਆਂ ਵੀ ਆਪਣੇ ਕਾਲ ਸੀਗੀਆਂ ਆਲਮੋਸਟ ਸਾਰੀਆਂ ਟ੍ਰੇਸ ਹੋ ਚੁੱਕੀਆਂ ਆਪ ਜੀ ਨੂੰ ਆਪ ਦੀ ਨੋਟਿਸ ਹੀ ਹੋਊਗਾ ਵੀ ਇਹ ਤੀਜਾ ਕੇਸ ਟ੍ਰੇਸ ਹੋਇਆ ਹੈਗਾ ਇੱਕ ਹਫਤੇ ਦੇ ਵਿੱਚ ਕਿ ਪਹਿਲਾਂ ਹਾਲ ਸਿੰਘ ਬਣਾ ਦੇ ਵਿੱਚ ਵੀ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਬਟ ਉਸ ਤੋਂ ਬਾਅਦ ਜਿੰਨੀਆਂ ਵੀ ਕਾਲਸ ਆਈਆਂ ਸਾਰੀਆਂ ਸਾਡੇ ਨੇ ਫੇਸ ਹੋਈਆਂ ਨੇ ਤੇ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਆਪਾਂ ਅੱਗੇ ਵੀ ਜਿੰਨੇ ਵੀ ਇਹ ਹੈਗੇ ਨੇ ਕਯੂਜ਼ ਹੈਗੇ ਨੇ ਇਹਨਾਂ ਸਾਰਿਆਂ ਦੇ ਆਪਾਂ ਜਿਹੜੇ ਫੋਰਨ ਬੈਠੇ ਹੋਏ ਹੈਂਡਲਰਸ ਹੈਗੇ ਨੇ ਜਾਂ ਕੋਈ ਵੀ ਹੈਗੀ ਆਪਾਂ ਉਹਨਾਂ ਸਾਰਿਆਂ ਦੇ ਰੈਡ ਕਾਰਡ ਨੋਟਿਸ ਜਿਸ਼ੂ ਕਰ ਰਹੇ ਹਾਂਗੇ ਉਹਨਾਂ ਦੀ ਡਿਪੋਰਟੇਸ਼ਨ ਪ੍ਰੋਸੈਸ ਸਟਾਰਟ ਕਰ ਰਹੇ ਹਾਂਗੇ ਕਿਹੜੇ ਗੈਂਗ ਨਾਲ ਐਸੋਸੀਏਟ ਹੈ ਇਹ ਜਿਹੜਾ ਅੰਮੀ ਵਾਲਾ ਹੈਗਾ ਸੋ ਇਹ ਕੀ ਅੰਮੀ ਵਾਲਾ ਵਾਲਾ ਜਿਹੜਾ ਹੈਗਾ ਇਹ ਬੰਦੀਹਾ ਗ੍ਰੈਂਡ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ